ਜਰਨੈਲ ਦੇ ਭੱਜਣ ਉੱਤੇ ਵੀ ਜੇਕਰ ਕਦੀ ਕੋਈ ਫੌਜ ਡਟੀ ਆ ਤੋ ਖਾਸਾ ਫੌਜੀ ਡੋਗਰੇ ਗਦਾਰੀ ਨਾ ਕਰਤੇ ਤਾਂ ਇਹਨਾਂ ਦਾ ਜਿਤਨਾ بڑا ਔਖਾ ਸਰਦਾਰ ਜੀ ਹੁਣ ਕਿੱਥੇ ਲੁੱਕੇ ਬੈਠੇ ਹੁਣ ਮਹਾਰਾਜ ਨੇ ਮੁਰਗੇ ਤਾਂ ਨਹੀਂ ਆਉਣਾ ਜੋ ਇਥੇ ਸ਼ਹੀਦ ਹੋਊਗਾ ਉਹ ਗੁਰੂ ਦੇ ਚਰਨਾਂ ਵਿੱਚ ਪਹੁੰਚੂਗਾ ਤੇ ਜਿਹੜਾ ਜੀਊਗਾ ਉਹ ਦਿੱਲੀ ਪਹੁੰਚੂ ਜੇ ਕਾਰੇ ਗੱਡੇ ਤੋਪਾਂ ਚੋਂ ਅੱਗ ਦੀਆਂ ਲਾਟਾਂ ਨਿਕਲੀਆਂ ਦਸਾਂ ਵਿੱਚ ਪਿਆ ਸੱਚੇ ਪਾਤਸ਼ਾਹ ਖਾਸੇ ਦੀ लाज ਆਪ ਰੱਖਿਓ ਅੱਜ 10 ਫਰਵਰੀ ਹੈ ਸਾਡੀ ਜੋ ਕਿ ਪੀੜ੍ਹੀ ਨੂੰ ਬਹੁਤ ਘੱਟ ਪਤਾ ਹੋਊਗਾ ਕਿ ਇਸ ਦਿਨ ਪੰਜਾਬ ਦਾ ਸ਼ੇਰਪੋਤਾ ਸਰਦਾਰ ਸ਼ਾਮ ਸਿੰਘ ਟਾਰੀਵਾਲਾ ਗੋਰਿਆਂ ਨਾਲ ਸਿੱਖ ਰਾਜੇ ਚੱਲਦੀ ਜਦੋਂ ਜਿਹੇ ਦੇ ਵਿੱਚ ਸ਼ਹੀਦ ਹੋ ਗਿਆ ਸੀ ਕਿੰਜ ਹੋਈ ਇਹ ਸ਼ਹੀਦੀ ਤੇ ਕਿਉਂ ਹੋਈ ਆਓ ਜਾਣੀਏ ਰਾਣੀ ਜਿੰਦਕੌਰ ਜਿਹੜੀ ਪੂਰੀ ਵਾਹ ਲਾਉਂਦੀ ਪਈ ਸੀ ਕਿ ਕਿਸੇ ਵੀ ਤਰੀਕੇ ਖਾਸਾ ਰਾਜ ਗੋਰਿਆਂ ਦੇ ਹੱਥਾਂ ਵਿੱਚ ਨਾ ਜਾਵੇ ਬੜੇ ਸਿਰੜ ਨਾਲ ਉਹ ਖਾਸਾ ਰਾਜ ਦੇ ਡੁੱਬਦੇ ਸੂਰਜ ਨੂੰ ਥੰਮਣ ਦੀ ਕੋਸ਼ਿਸ਼ ਕਰ ਰਹੀ ਸੀ ਇਸੇ ਕੋਸ਼ਿਸ਼ ਵਿੱਚ ਹੀ ਉਹ ਸਰਦਾਰ ਸ਼ਾਮ ਸਿੰਘ ạtਾਰੀ ਵਾਲੇ ਨੂੰ ਵੰਗਾਰਦੀ ਹੈ ਚਿੱਠੀ ਰਾਈ 27 ਸਾਲਾਂ ਦੀ ਸਾਡੀ ਮਾਈ ਸਾਹਿਬਾ ਖਾਸ ਫੌਜ ਵਿੱਚ ਸ਼ਾਈ ਮੁਰਦੇ ਹਾਣੀ ਨੂੰ ਸਰਦਾਰ ਸ਼ਾਮ ਸਿੰਘ ਦੇ ਜਾਹੋ ਜਲਾ ਨਾਲ ਸਦਾ ਵਾਸੇ ਦੂਰ ਕਰ ਦੇਣਾ ਚਾਹੁੰਦੀ ਸੀ ਤੇ ਖਾਸ ਰਾਜ ਦੀ ਚਾੜ ਦੀ ਕਲਾ ਦਾ ਪ੍ਰਤੀਕ ਬੰਨ ਦਾ ਵਿਖਣਾ ਚਾਹੁੰਦੀ ਸੀ ਇਸੇ ਲਈ ਰਾਣੀ ਜਿੰਦਗੌਰ ਦਾ ਆਦਮੀ ਸਰਦਾਰ ਸ਼ਾਮ ਸਿੰਘ ਕੋਲ ਜਾਂਦਾ ਤੇ ਰਾਣੀ ਵੱਲੋਂ ਸਰਦਾਰ ਸਾਹਿਬ ਨੂੰ ਸੁਨੇਹਾ ਦਿੰਦਾ ਕਿ ਸਰਦਾਰ ਜੀ ਹੁਣ ਕਿਥੇ ਲੁਕੇ ਬੈਠੇ ਹੋ ਹੁਣ ਮਹਾਰਾਜ ਨੇ ਮੁੜ ਕੇ ਤਾਂ ਨਹੀਂ ਆਉਣਾ ਮਹਾਰਾਜਪਾਵ ਮਹਾਰਾਜਾ ਰਣਜੀਤ ਸਿੰਘ ਇਹ ਮੇਨਾ ਤੇ ਮਾਣ ਦੋਵੇਂ ਰਲੇ ਹੋਏ ਸੁਣ ਕੇ ਸਰਦਾਰ ਸਾਭ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਸਰਦਾਰ ਨੇ ਰਾਣੀ ਨੂੰ ਕਹਿ ਪੇ ਜਾ ਕਿ ਮੈਂ ਤਿਆਰ ਆਂ ਜੇ ਸਰਕਾਰ ਨੇ ਮੁੜ ਕੇ ਨਹੀਂ ਆਉਣਾ ਤਾਂ ਅਸੀਂ ਵੀ ਤਾਂ ਸਰਕਾਰ ਕੋਲ ਜਾਣੇ ਆ ਅੱਗੇ ਜਾਂ ਪਿੱਛੇ ਮੈਂ ਹੁਣੇ ਹੀ ਜਾਣ ਨੂੰ ਤਿਆਰ ਆਂ ਸਰਦਾਰ ਨੇ ਹੁਕਮ ਦਿੱਤਾ ਉਸੇ ਵੇਲੇ ਤੌਂਸੇ ਉਤੇ ਚੋਟ ਲੱਗੀ ਮਾਰੂ ਢੋਲ ਵਜਣਾ ਸ਼ੁਰੂ ਹੋ ਗਿਆ ਸੂਰਮਿਆਂ ਨੂੰ ਚੜ ਲਾ ਲੀਆਂ ਗਈਆਂ ਸੂਰਮਿਆਂ ਨੇ ਕੋਹਣਿਆਂ ਤੇ ਕਾਠੀਆਂ ਪਾ ਲਈਆਂ ਤਲਵਾਰਾਂ ਦਾ ਅੱਗੇ ਸਾਰੇ ਸਿਕਲ ਕਾ ਚੁਕੇ ਸੀ ਬੰਦੂਕਾਂ ਤੋਪਾਂ ਮਾਂਜੀਆਂ ਹੋਈਆਂ ਸੀ ਤੇ ਬਿਜਲੀ ਮੰਗੂ ਲਿਸ਼ਕਾਰੇ ਮਾਰਦੀਆਂ ਪਈਆਂ ਸੀ ਪਾੜ ਦਾ ਭੋਗ ਪਿਆ ਤੇ ਸਰਦਾਰ ਸ਼ਾਮ ਸਿੰਘ ਨੇ ਆਪ ਖੁਦ ਅਰਦਾਸਾ ਸੁਧਿਆ ਤੇ ਅਰਦਾਸੇ ਵਿੱਚ ਕਿਹਾ ਸੱਚੇ ਪਾਤਸ਼ਾਹ ਖਾਸੇ ਦੀ ਲਾਜ ਆਪ ਰੱਖਿਓ ਜੇ ਮੋੜ ਕੇ ਇੱਥੇ ਲਿਆਉਣਾ ਮਤਲਬ ਅਟਾਰੇ ਵਿੱਚ ਤਾਂ ਉੱਜਲ ਮੁਖ ਲਿਆਉਣਾ ਪਾਵ ਜਿੱਤ ਬਖਸ਼ੀ ਜੇ ਨਹੀਂ ਲਿਆਉਣਾ ਦਾਵੇਂ ਸੁਰਖਰੂ ਰਾਕੇ ਆਪਣੇ ਚੰਨਾ ਵਿੱਚ ਨਿਵਾਸ ਦੇ ਨ ਭਾਉਸ਼ੀ ਦੀਦੀ ਦਾਤ ਬਖਸ਼ਨੀ ਅਰਦਾਸੇ ਮਗਰੋਂ ਕੜਾ ਪ੍ਰਸ਼ਾਦ ਵਰਤਿਆ ਤੇ ਸਰਦਾਰ ਸ਼ਾਮ ਸਿੰਘ ਨੇ ਸ਼ੀ ਦੀ ਬਾਣਾ ਉੱਥੇ ਹੀ ਪਾ ਲਿਆ ਕਿਉਂਕਿ ਸਰਦਾਰ ਸ਼ਾਮ ਸਿੰਘ ਦਰਬਾਰ ਲਾਹੌਰ ਚ ਵਰਤ ਰਹੀਆਂ ਚਾਲਾਂ ਤੋਂ ਬੜੀ ਚੰਗੀ ਤਰ੍ਹਾਂ ਜਾਣੂ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਉਹ ਜਿਉਂਦੇ ਜੀ ਮੁੜ ਕੇ ਨਹੀਂ ਆਉਣਗੇ ਇਸ ਹਾਲਤ ਵਿੱਚ ਫੌਜ ਨੇ ਕੋਚ ਕੀਤਾ ਚੰਡੇ ਫੌਜਾਂ ਦੇ ਅੱਗੇ ਅੱਗੇ ਸੀ ਮਗਰ ਢੋਲ ਵਜਦਾ ਪਿਆ ਸੀ ਉਹਦੇ ਤੋਂ ਮਗਰ ਘੋੜ ਚੜੇ ਸਵਾਰ ਸੀ ਫਿਰ ਮਗਰ ਪੈਦਲ ਫੌਜ ਤੇ ਸਭ ਤੋਂ ਪਿੱਛੇ ਤੋਪਾਂ ਤੇ ਰਸ ਸਮਾਨ ਦੇ ਭਰੇ ਹੋਏ ਗੱਡੇ ਤੇ ਊਠ ਸੀ ਸਰਦਾਰ ਸਾਹ ਸਾਰਿਆਂ ਤੋਂ ਅੱਗੇ ਨਿਸ਼ਾਨਾ ਦੇ ਕੋਲ ਸੀ ਉਹਨਾਂ ਦੇ ਨਾਲ 20 ਕੁ 90 ਘੋੜ ਸਵਾਰ ਸੀ ਸਾਰੀ ਫੌਜ ਸਭਰਾਵਾ ਕੋਲੋਂ ਸਤਲੁਜੋਂ ਪਾਰ ਹੋ ਜਾਂਦੀ ਆ ਉਧਰੋਂ ਤੇਜਾ ਸਿੰਘ ਦਾਰ ਵੀ ਵੱਡੀ ਭਾਰੀ ਫੌਜ ਨਾਲ ਤੋਪਾਂ ਤੇ ਸਮਾਨ ਲੈ ਕੇ ਪਹੁੰਚ ਜਾਂਦਾ ਦਰਿਆ ਦੇ ਉਸ ਬੰਨੇ ਮੋਰਚੇ ਬੰਨੇ ਸ਼ੁਰੂ ਹੋ ਜਾਂਦੇ ਤੇ ਕਈ ਦਿਨ ਮੋਰਚੇ ਬੰਦੇ ਰਹੇ ਸਿੱਖਾਂ ਨੂੰ ਆ ਸੀ ਕਿ ਗੋਰੇ ਫੇਰੂ ਸ਼ਹਿਰ ਦੀ ਫਤਿਹ ਦੀ ਆਕੜ ਵਿੱਚ ਛੇਤੀ ਅੱਗੇ ਵਧਣਗੇ ਪਰ ਉਹ ਸਿਆਣੇ ਨਿਕਲੇ ਉਹਨਾਂ ਨੂੰ ਪਤਾ ਸੀ ਕਿ ਫੇਰੂ ਸ਼ਹਿਰ ਵਿੱਚ ਖਾਸੇ ਤੇ ਹੱਥ ਉਹਨਾਂ ਨੇ ਵੇਖ ਲਏ ਸੀ ਕਿ ਜੇ ਉਥੇ ਡੋਗਰੇ ਗਦਾਰੀ ਨਾ ਕਰਦੇ ਤਾਂ ਇਹਨਾਂ ਦਾ ਜਿਤਨਾ بڑا ਔਖਾ ਸੀ ਡੋਗਰਿਆਂ ਦੀ ਗਦਾਰੀ ਕਰਕੇ ਉਹ ਫੇਰੂ ਸ਼ਹਿਰ ਵਿੱਚ ਜਿੱਤੇ ਸੀ ਇਸੇ ਕਰਕੇ ਨਵੀਆਂ ਤੋਪਾਂ ਤੇ ਹੋਰ ਬਹੁਤ ਸਾਰੇ ਸਮਾਨ ਦੀ ਦਿੱਲੀ ਤੋਂ ਪੁੱਜਣ ਦੀ ਉਡੀਕ ਵਿੱਚ ਗੋਰੇ ਅੱਗੇ ਨਹੀਂ ਵਧੇ ਸਿੰਘ ਚਾਹੁੰਦੇ ਸੀ ਕਿ ਗੋਰਿਆਂ ਤੇ ਹੱਲਾ ਬੋਲ ਦਿੱਤਾ ਜਾਵੇ ਪਰ ਨਵਾਂ ਬਣਾਇਆ ਵਜ਼ੀਰ ਡੋਗਰਾ ਗੁਲਾਬ ਸਿੰਘ ਵੀ ਗੋਰਿਆਂ ਨਾਲ ਰਲ ਚੁੱਕਾ ਸੀ ਉਸ ਸਨੇਹ ਤੇ ਸਨੇਹ ਆਉਂਦਾ ਸੀ ਕਿ ਮੇਰੇ ਪਹੁੰਚਣ ਤੱਕ ਕੋਈ ਹੱਲਾ ਨਾ ਕਰੇ ਪਰ ਉਹਨੇ ਕੀ ਪੁੱਜਣਾ ਸੀ ਉਹਦਾ ਤਾਂ ਬਸ ਇਨਾਂ ਕੋ ਮੰਤਵ ਸੀ ਕਿ ਗੋਰੇ ਪੂਰੀ ਤਿਆਰੀ ਕਰ ਲੈਣ ਤੇ ਤਿਆਰੀ ਮਗਰੋਂ ਆਪੇ ਹੱਲਾ ਕਰ ਦੇਣ ਫੌਜ ਦੇ ਪਹੁੰਚਣ ਤੋਂ ਕਈ ਦਿਨਾਂ ਮਗਰੋਂ ਗੋਰੀ ਫੌਜ ਲੜਾਈ ਲਈ ਆ ਸਾਹਮਣੇ ਹੋਈ ਜੇਕਾਰੇ ਗਜੇ ਤੋਪਾਂ ਵਿੱਚ ਅੱਗ ਦੀਆਂ ਲਾਟਾਂ ਨਿਕਲੀਆਂ ਸੂਰਮੇ ਤਿਆਰ ਹੋਏ ਛੜਪਾਟੀ ਕਮਸਾਨ ਮੱਚ ਗਿਆ ਗੋਰੀਆਂ ਦਿਆਂ ਤੋਪਾਂ ਦੇ ਗੋਲੇ ਵੀ ਖੂਬਰੇ ਸਰਦਾਰ ਸ਼ਾਮ ਸਿੰਘ ਨੇ ਗੋਰੀਆਂ ਦੇ ਆਉ ਲਾ ਸੁਟੇ ਗੋਰੇ ਕਬਰਾਏ ਤੇ ਪਿੱਛੇ ਹਟੇ ਉਹਨਾਂ ਦੀ ਮਦਦ ਉੱਤੇ ਪਿੱਛੇ ਹੋਰ ਫੌਜ ਆ ਗਈ ਉਹ ਵੀ ਸਰਦਾਰ ਸ਼ਾਮ ਸਿੰਘ ਦੀ ਅਗਵਾਈ ਵਿੱਚ ਖਾਸ ਨੇ ਪਲਥੜ ਦਿੱਤੀ ਪਾ ਮਾ ਸਾਰੀ ਦੀ ਸਾਰੀ ਮਾਰ ਦਿੱਤੀ ਤੇਜਾ ਸਿੰਘ ਪਿੱਛੇ ਖੜਾ ਤਮਾਸ਼ਾ ਵੇਖਦਾ ਪਿਆ ਸੀ ਸਰਦਾਰ ਸ਼ਾਨ ਸਿੰਘ ਦੀ ਮਦਦ ਤੇ ਫੌਜ ਕਲੰਦੀ ਥਾਂ ਉਲਟਾ ਆਪਣੀ ਸਾਰੀ ਫੌਜ ਲੈ ਕੇ ਸਤਲੁਜ ਲੰਘ ਕੇ ਨਾਸਾ ਆ ਪਾਜਾ ਆ ਤੇ ਨਾਲ ਹੀ ਪੁਲ ਤੋੜ ਦਿੱਤਾ ਕਿ ਕੋਈ ਹੋਰ ਆ ਨਾ ਸਕੇ ਇਹ ਖਬਰ ਉੱਡ ਗਈ ਕਿ ਗद्दार ਤੇਜਾ ਸਿੰਘ ਬਹੁਤ ساری ਫੌਜ ਭਜਾ ਕੇ ਲੈ ਗਿਆ ਤੇ ਪੁਲ ਵੀ ਤੋੜ ਗਿਆ ਇਹ ਸੁਣ ਕੇ ਸਰਦਾਰ ਸ਼ਾਨ ਸਿੰਘ ਨੂੰ ਜੋਸ਼ ਚੜ ਗਿਆ ਤਲਵਾਰ ਧੁਕੇ ਉਹਨੇ ਚੁੰਮੀ ਤੇ ਸਿੰਘਾਂ ਨੂੰ ਲਲਕਾਰਿਆ ਕਿ ਹੁਣ ਤਾਂ ਦਿੱਲੀ ਦਾ ਰਾਹੀ ਖੁੱਲਾ ਰਹਿ ਗਿਆ ਜੋ ਇਥੇ ਸ਼ਹੀਦ ਹੋਊਗਾ ਉਹ ਗੁਰੂ ਦੇ ਚਰਨਾਂ ਵਿੱਚ ਪਹੁੰਚੂਗਾ ਤੇ ਜਿਹੜਾ ਜਿਊਗਾ ਉਹ ਦਿੱਲੀ ਪਹੁੰਚੂਗਾ ਇਹ ਕਹਿ ਕੇ ਸਰਦਾਰ ਨੇ ਆਪ ਖਫਨ ਲੈ ਕੇ ਸਿਰ ਤੇ ਬੰਨ ਲਿਆ ਤੇ ਕਿਹਾ ਕਿ ਮੇਰੀ ਅੰਤਮ ਰਸਮ ਮੈਂ ਆਪ ਹੀ ਕਰ ਲਈ ਆ ਆਪਣੀ ਦਾੜੀ ਸਰਦਾਰ ਨੇ ਹੱਥ ਵਿੱਚ ਫੜ ਕੇ ਕਿਹਾ ਕਿ ਹੁਣ ਇਹ ਦਾੜੀ ਲੈ ਕੇ ਮੈਂ ਪੰਜਾਬ ਵਿੱਚ ਜਾਵਾਂ ਇਹ ਸੁਣ ਕੇ ਵੇਖ ਕੇ ਸਿੰਘਾਂ ਵਿੱਚ ਬਹੁਤ ਜ਼ਿਆਦਾ ਜੋਸ਼ ਵਧ ਗਿਆ ਖਾਸਾ ਫੌਜ ਡਟ ਗਈ ਜਿਹੜੀ ਫੌਜ ਤੇਜਾ ਸਿੰਘ ਨਾਲ ਸੀ ਉਹ ਭੱਜੀ ਤੇ ਸਿਰਫ ਉਹ ਹੀ ਭੱਜੀ। ਗੋਰਿਆਂ ਨੂੰ ਤੇਜਾ ਸਿੰਘ ਦੇ ਭੱਜ ਜਾਂਦਾ ਪਤਾ ਸੀ। ਤੇਜਾ ਸਿੰਘ ਸਾਰੀ ਫੌਜ ਦਾ ਸੈਨਾਪਤੀ ਸੀ ਜਾਂ ਕਿ ਲੋਕ ਜਰਨੈਲ ਸੀ ਕਮਾਂਡਰ ਸੀ। ਜਰਨੈਲ ਦੇ ਭੱਜਣ ਉੱਤੇ ਵੀ ਜੇਕਰ ਕਦੀ ਕੋਈ ਫੌਜ ਡਟੀ ਆ ਤਾ ਉਹ ਖਾਸਾ ਫੌਜੀ ਸੀ। ਕੁਛ ਖਬਰਾਂ ਤਾਂ ਪਹਿਲਾਂ ਹੋਈ ਸੀ ਪਰ ਸਰਦਾਰ ਸ਼ਾਮ ਸਿੰਘ ਦੇ ਖਫਣ ਬਣ ਕੇ ਤਲਵਾਰ ਧੁੱਕੇ ਅੱਗੇ ਨਿਤਰਨ ਨੇ ਸਾਰੀ ਉਦਾਸੀ ਨੂੰ ਜੋਸ਼ ਵਿੱਚ ਪਲਟ ਦਿੱਤਾ। ਉਦੋਂ ਗੋਰਿਆਂ ਦੇ ਹੌਸਲੇ ਵੱਧ ਗਏ। ਉਹਨਾਂ ਤੋਪਾਂ ਦਾ ਮੇਂ ਵਰਾਇਆ ਤੇ ਨਾਲ ਹੀ ਹੱਲਾ ਬੋਲ ਦਿੱਤਾ। ਸਿੱਖਾਂ ਨੇ ਅੱਗੋਂ ਗੋਲਿਆਂ ਦੇ ਗੋਲੀਆਂ ਦੀ ਵਾਛੜ ਕੀਤੀ। ਨਾਲ ਹੀ ਘੋੜ ਸਵਾਰ ਜਿਹੜੀ ਫੌਜ ਸੀ ਉਹ ਅੱਗੇ ਵਧੀ। ਗੋਰੇ ਪਿੱਛੇ ਨੂੰ ਭੱਜੇ। ਇਸੇ ਤਰ੍ਹਾਂ ਗੋਰਿਆਂ ਨੇ ਤਿੰਨ ਵਾਰੀ ਹੱਲੇ ਕੀਤੇ ਤੇ ਤਿੰਨੇ ਵਾਰਾ ਉਹਨਾਂ ਨੂੰ ਬੁਰੀ ਤਰ੍ਹਾਂ ਘਬਰਾ ਕੇ ਪਿੱਛੇ ਭਜਣਾ ਪਿਆ। ਇਸ ਸਮੇਂ ਸੰਬੰਧੀ ਸ਼ਾ ਮੁਹੰਮਦ ਨੇ یوں ਲਿਖਿਆ ਆਇਆਂ ਪਲਟਨਾ ਭੀੜ ਕੇ ਤੋਪਖਾਨੇ ਅੱਗੋਂ ਸਿੰਘਾਂ ਨੇ ਪਾਸਨੇ ਮੋੜ ਸੁਟੇ ਮੇਵਾ ਸਿੰਘ ਤੇ ਮਾਖੇਖਾਂ ਹੋਏ ਸਿੱਦੇ ਹੱਲੇ ਤਿੰਨ ਫਰੰਗੀ ਦੇ ਤੋੜ ਸੁਟੇ ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆ ਲਊ ਨਚੋੜ ਸੁਟੇ ਇੰਨਾ ਤਿੰਨ ਹੱਲਿਆਂ ਵਿੱਚ ਸਰਦਾਰ ਸ਼ਾਮ ਸਿੰਘ ਸਾਹਮਣੇ ਹੋ ਕੇ ਅੱਗੇ ਵਧਦਾ ਰਿਹਾ ਸਰਦਾਰ ਸ਼ਾਮ ਸਿੰਘ ਦੇ ਸਾਥੀ ਬਥੇਰਾ ਰੋਕਦੇ ਸੀ ਕਿ ਸਰਦਾਰ ਜੀ ਤੁਸੀਂ ਜਰਾ ਪਿੱਛੇ ਰੋ ਹੁਣ ਤਾਂ ਤੁਹਾਡੇ ਸਿਰ ਨਾਲ ਹੀ ਬਾਜੀ ਆ ਤੇਜ ਸਿੰਘ ਭੱਜ ਗਿਆ ਤੇ ਹੋਰ ਵੀ ਕਈ ਸਰਦਾਰ ਉਹਦੇ ਨਾਲ ਭੱਜ ਗਏ ਹੁੰਦਾ ਤੁਹਾਡੇ ਸਿਰਿਆ ਸਾਰਾ ਕੁਝ ਪਰ ਸਰਦਾਰ ਸਾਹਿਬ ਬੜੇ ਜੋਸ਼ ਵਿੱਚ ਸੀ ਨੇਲੇ ਸਾਥੀਆਂ ਨੇ ਵੀ ਕਦੀ ਉਹਨਾਂ ਨੂੰ ਇੰਨੇ ਜੋਸ਼ ਵਿੱਚ ਨਹੀਂ ਸੀ ਵੇਖਿਆ ਪਹਿਲਾਂ ਸਰਦਾਰ ਸ਼ਾਮ ਸਿੰਘ ਫੌਜ ਨੂੰ ਕਹਿੰਦੇ ਹੁੰਦੇ ਸੀ ਕਿ ਜੰਗ ਵੇਲੇ ਵੀ ਖਿੜੇ ਮੱਥੇ ਰਹਿਣਾ ਚਾਹੀਦਾ ਤੇ ਗੁਰਗੋਮੀ ਸਿੰਘ ਪਾਸ਼ਾ ਵਾਂਗੂ ਮੁਸਕਰਾਉਂਦੇ ਹੋਏ ਤੀਰ ਤੇ ਤਲਵਾਰ ਚਲਾਉਣੀ ਚਾਹੀਦੀ ਕਿਉਂ ਕਿ ਸਾਡਾ ਕਿਸੇ ਨਾਲ ਵੈਰ ਨਹੀਂ ਅਸੀਂ ਤਾਂ ਧਰਮ ਦੀ ਰੱਖਿਆ ਵਾਸਤੇ ਪਾਪ ਦਾ ਟੱਕਰਾ ਕਰਨਾ ਤੇ ਅਟਾਰੀਓਂ ਤੁਰਨ ਤੋਂ 2 ਦਿਨ ਪਹਿਲਾਂ ਸਰਦਾਰ ਨੇ ਗੱਲਬਾਤ ਵਿੱਚ ਕਿਹਾ ਸੀ ਕਿ ਇਹ ਗੋਰੇ ਸਾਡੇ ਦੇਸ਼ ਵਿੱਚੋਂ ਦੌਲਤ ਲੈਣ ਆਏ ਆ ਇਹਨਾਂ ਨੇ ਬਾਕੀ ਸਾਰੇ ਹਿੰਦੁਸਤਾਨ ਵਿੱਚੋਂ ਮਾਲ ਜਵਾਹਰਾਤ ਲਾਲ ਹੀਰੇ ਬਹੁਤ ਲਏ ਆ ਬਹੁਤ ਲੁੱਟੇ ਆ ਹੁਣ ਇਹਨਾਂ ਦੀ ਅੱਖ ਪੰਜਾਬ ਉੱਤੇ ਆ ਮੈਂ ਇਸ ਕਰਕੇ ਇਹਨਾਂ ਦੇ ਨਾਲ ਟੱਕਰ ਵਿੱਚ ਜਾਵਾਂਗਾ ਮਤਲਬ ਜੰਗ ਵਿੱਚ ਜਾਵਾਂਗਾ ਅੱਗੋਂ ਗੁਰੂ ਦੇ ਹੱਥ ਉਂਝ ਮੇਰਾ ਇਹਨਾਂ ਫਰੰਗੀਆਂ ਨਾਲ ਕੋਈ ਵੈਰ ਨਹੀਂ ਇਹ ਵੀ ਉਸੇ ਰੱਬ ਦੇ ਬੰਦੇ ਆ ਏ ਆ ਖਾਲਸੇ ਦਾ ਅਸਲ ਕਿਰਦਾਰ ਕਿ ਅਤ ਦੇ ਬਹਾਦਰ ਜੰਗ ਜੂਹਣ ਦੇ ਬਾਵਜੂਦ ਸਿੱਖ ਕਦੇ ਜ਼ੁਲਮੀ ਨਹੀਂ ਹੋਏ ਕਿਉਂ ਕਾਰਨ ਇਹ ਆ ਪਰ ਤੇਜ ਸਿੰਘ ਦੇ ਪੱਜਾਂ ਮਗਰੋਂ ਸਰਦਾਰ ਨੂੰ ਕੈਰ ਦਾ ਜੋਸ਼ ਚੜ ਗਿਆ ਇੰਜ ਲੰਗਾ ਸਾਰੀ ਉਮਰ ਦਾ ਰੁਕਿਆ ਹੋਇਆ ਜੋਸ਼ ਅੱਜ ਹੀ ਸਰਦਾਰ ਨੂੰ ਆ ਚੜਿਆ ਸਾਥੇ ਬੱਤੇਰੇ ਬਠੇਰਾ ਰੋਕਦੇ ਰਹੇ ਥੰਮਦੇ ਸੀ ਕਿ ਆਪਣਾ ਸੁਰੱਖਿਅਤ ਰੱਖੋ ਕਿਉਂਕਿ ਫੌਜ ਤੁਹਾਡੇ ਨਾਲ ਹੀ ਆ ਪਰ ਜਿੱਥੇ ਵੀ ਕਮਸਾਂ ਦੀ ਲੜਾਈ ਹੋਵੇ ਸਰਦਾਰ ਸਾਹਿਬ ਝਟ ਘੋੜਾ ਪਜਾ ਕੇ ਉੱਥੇ ਪਹੁੰਚ ਜਾਂਦੇ ਸੀ ਕਈ ਕੋਡੇ ਸਰਦਾਰ ਦੇ ਹੇਠ ਹੌਸਨ ਗੋਲੀਆਂ ਨਾਲ ਤੇ ਦਮ ਟੁੱਟ ਕੇ ਮਰੇ ਸੀ ਸਰਦਾਰ ਸਭ ਲੜ ਰਹੇ ਸਿੰਘਾਂ ਦਾ ਹੌਸਲਾ ਵਧਾਉਣ ਲਈ ਵਾਰ-ਵਾਰ ਕਮਸਾਨ ਵਿੱਚ ਪੁੱਜ ਜਾਂਦੇ ਸੀ ਅਜੇ ਕਮਸਾਨ ਵਿੱਚ ਸਰਦਾਰ ਨੂੰ ਖਬਰ ਪੁੱਜੀ ਕਿ ਤੋਪਾਂ ਦਾ ਬਰੂਦ ਮੁੱਕ ਗਿਆ ਕਿਉਂਕਿ ਹੁਣ ਜਿਹੜੀ ਵੀ ਬੋਰੀ ਖੋਲਦੇ ਸੀ ਉਹਦੇ ਵਿੱਚ ਬਰੂਦੀ ਥਾਂ ਸਰੋਂ ਨਿਕਲਦੀ ਸੀ ਪਹਿਲਾਂ ਬਰੂਦ ਮੁੱਕ ਗਿਆ ਤੇ ਮਗਰ ਉਹ ਜਿਹੜੀਆਂ ਬਰੂਦੀਆਂ ਬੋਰੀਆਂ ਲੋਹਰੋਂ ਆਈਆਂ ਸੀ ਉਹਨਾਂ ਵਿੱਚ ਬਰੂਦੀ ਥਾਂ ਸਰੋਂ ਭਰੀ ਹੋਈ ਸੀ ਉਸ ਵੇਲੇ ਸਰਦਾਰ ਨੇ ਤਲਵਾਰ ਸਿਰ ਉਤੇ ਕਮਾਈ ਤੇ ਫੌਜ ਨੂੰ ਉੱਚੀ ਬਾਛਿਸ਼ ਗਿਆ ਗੁਰਗੋਮੀ ਸਿੰਘ ਜੀ ਦੇ ਸਿੰਘੋ ਹੁਣ ਤਲਵਾਰਾਂ ਸੂਤ ਲੋ ਲੋਰ ਦਰਬਾਰ ਦੇ ਗਦਾਰਾਂ ਨੇ ਆਖਰੀ ਹੱਥ ਕੰਡਾ ਵੀ ਸਾਡੇ ਨਾਲ ਵਰਤ ਲਿਆ ਪਰ ਆਪਾਂ ਆਪਣਾ ਧਰਮ ਨਿਭਾਉਣਾ ਹੁਣ ਤੇ ਸਿੰਘਾਂ ਵਾਂਗੂ ਮਰਨਾ ਫੌਜਾਂ ਵਿੱਚ ਜੋਸ਼ ਵਧ ਗਿਆ ਤੇ ਸਰਦਾਰ ਦੇ ਘੋੜੇ ਨੂੰ ਤਾਂ ਪਾਰੀ ਲੱਗ ਗਏ ਇੱਕ ਘੋੜਾ ਡੇਗਦਾ ਤੇ ਸਰਦਾਰ ਛੱਟ ਦੂਜੇ ਦੀ ਪਿੱਠ ਤੇ ਸਵਾਰ ਹੋ ਜਾਂਦਾ ਫੌਜ ਨੇ ਸਰਦਾਰ ਨੂੰ ਕਈ ਵੇਰ ਪਛਾਣ ਕੀਤਾ ਪਰ ਜਿੱਧਰ ਲੜਾਈ ਕਮ ਥਾਂ ਕਮ ਸ਼ਾਂਤੀ ਮੱਚਦੀ ਸੀ ਉਧਰ ਹੀ ਸਰਦਾਰ ਸਾਰਿਆਂ ਤੋਂ ਅਗੇ ਘੋੜਾ ਭਜਾ ਕੇ ਪਹੁੰਚ ਜਾਂਦਾ ਸੀ ਸਰਦਾਰ ਦੀ ਤਲਵਾਰ ਦੇ ਸਾਹਮਣੇ ਆ ਕੇ ਕੋਈ ਵੀ ਗੋਰਾ ਖਾਲੀ ਨਹੀਂ ਸੀ ਜਾ ਸਕਦਾ ਪਰ ਸਰਦਾਰ ਨੂੰ 17 ਗੋਲੀਆਂ ਲੱਗ ਚੁੱਕੀਆਂ ਸੀ ਤੇ ਉਹਨਾਂ ਦਾ ਲਹੂ ਵਗ ਵਗ ਕੇ ਘੋੜਾ ਕੱਪੜੇ ਸਾਰਾ ਕੁਝ ਭਰ ਚੁੱਕਾ ਸੀ ਇੰਨੀਆਂ ਗੋਲੀਆਂ ਵੱਜਣ ਦੇ ਬਾਵਜੂਦ ਵੀ ਸਰਦਾਰ ਸਾਹਿਬ ਦਾ ਜੋਸ਼ੁਕਾ ਨਹੀਂ ਘਟਿਆ ਸਰਦਾਰ ਸਾਹਿਬ ਦੇ ਘੋੜੇ ਨੂੰ ਫੇਰ ਗੋਲੀ ਲੱਗੀ ਤੇ ਘੋੜਾ ਡਿੱਗ ਪਿਆ ਸਰਦਾਰ ਸਾਹਮਣੇ ਦੂਜਾ ਘੋੜਾ ਲਿਆ ਪਰ ਲੋ ਵਾਗ ਵਾਕੇ ਕਮਜ਼ੋਰੀ ਨਹੀਂ ਆਗੀ ਕਿ ਉਹਨਾਂ ਕੋਲੋਂ ਘੋੜੇ ਤੇ ਚੜਿਆ ਨਾ ਜਾਵੇ ਪਰ ਫਿਰ ਵੀ ਐਨੀ ਕਮਜ਼ੋਰੀ ਵਿੱਚ ਵੀ ਸਰਦਾਰ ਦਾ ਜੋਸ਼ ਨਹੀਂ ਘਟਿਆ ਸਰਦਾਰ ਸਾਹਿਬ ਦੇ ਕਹਿਣ ਉਤੇ ਉਹਨਾਂ ਦੇ ਸਹੀ ਸੁਭਾਵੀ ਨੇ ਚੁੱਕ ਕੇ ਸਰਦਾਰ ਜੀ ਨੂੰ ਘੋੜੇ ਤੇ ਚੜਾਇਆ ਇਹ ਵਹਾਬੀ ਲੰਮਾ ਸਮਾਂ ਜਿਉਂਦਾ ਰਿਹਾ ਸਰਦਾਰ ਸ਼ਾਮ ਸਿੰਘ ਟਾਰੀ ਦੇ ਪੁੱਤਰੇ ਨੂੰ ਗੋਦਰ 'ਚ ਪਿਠਾਕੇ ਇਸ ਜੰਗ ਦਾ ਇਸ ਦਿਨ ਦੀ ਜੰਗ ਦਾ ਹਾਲ ਸੁਣਾਉਂਦਾ ਰਿਹਾ ਨਾਲ ਹੀ ਰੋਂਦੇ ਹੋਏ ਕਹਿੰਦਾ ਹੁੰਦਾ ਸੀ ਕਿ ਆਪਣੇ ਬਾਬੇ ਵਰਗੇ ਬਣਿਆ ਤੁਸੀਂ ਫਿਰ ਮੁੜਦਿਆਂ ਜੱਗ ਵੱਲੋਂ ਸਵਾਰ ਹੋ ਕੇ ਸਰਦਾਰ ਨੇ ਕੋੜਾ ਛੱਡਣ ਤੋਂ ਪਹਿਲਾਂ ਇਸੇ ਵਹਾਬੀ ਨੂੰ ਕਿਹਾ ਕਿ ਜਾ ਹੁਣ ਔਟਾਰੀ ਨੂੰ ਜਾ ਤੇ ਕਹਿ ਦੇ ਵੀ ਕਿ ਹੁਣ ਅਸਾਂ ਨਹੀਂ ਆਉਣਾ ਥੋੜੇ ਚਿਰ ਮਗਰੋਂ ਸਰਦਾਰ ਨੂੰ ਹੋਰ ਗੋਲੀਆਂ ਲੱਗੀਆਂ ਤੇ ਸਰਦਾਰ ਸਰਦਾਰ ਸ਼ਾਮ ਸਿੰਘ ਔਟਾਰੀ ਵਾਲਾ ਪਹਿਲਾਂ ਸ਼ਹੀਦ ਹੋਇਆ ਕੋੜੇ ਤੋਂ ਮਗਰੋਂ ਟਿਕਾ ਬਸ ਫਾਇਦੀਆ ਸਾਰੀਆਂ ਸਾ ਅਮਿਦਾਂ ਉਤੇ ਪਾਣੀ ਫੇਰਗਾ ਕਿਉਂਕਿ ਸਰਦਾਰ ਸਾਹਿਬ ਹੀ ਜਿੱਥੋਂ ਫੌਜ ਬਿਖਰਦੀ ਸੀ ਉਹਨੂੰ ਮੋੜ ਇਕੱਠੀ ਕਰਕੇ ਲੜਾਉਂਦੇ ਸੀ ਸਰਦਾਰ ਦੇ ਡਿੱਗਣ ਦੀ ਦੇਰ ਹੀ ਸੀ ਕਿ ਹਾਹਾਕਾਰ ਮੱਚ ਗਈ ਕਿਉਂ ਕਿ ਫੌਜ ਕੋਲ ਕੋਈ ਸਰਦਾਰ ਨਾ ਰਹਾ ਪਾਜੜ ਪੈ ਗਈ ਤੇ ਕਿਸੇ ਨੂੰ ਚੇਤਾ ਇਹ ਵੀ ਨਾ ਆਇਆ ਕਿ ਪਿੱਛੇ ਦਰਿਆ ਚੜਿਆ ਹੋਇਆ ਤੇ ਪੁਲ ਵੀ ਟੁੱਟਾ ਹੋਇਆ ਹਜ਼ਾਰਾ ਸਿੰਘਾਂ ਨੇ ਚੜੇ ਹੋਏ ਦਰਿਆਵਾਂ ਵਿੱਚ ਛਾਲਾ ਮਾਰੀਆਂ ਪਰ ਗੋਰਿਆਂ ਦੇ ਤਲੇ ਕਿਸੇ ਕਨੇ ਵੀ ਨਹੀਂ ਕੀਤੇ ਕਹਿੰਦੇ ਕਿ ਅੰਗਰੇਜ਼ੀ ਲਾਟ ਨੇ ਜਾਂ ਕਹਿ ਲਓ ਕਿ ਅੰਗਰੇਜ਼ੀ ਆਫੀਸਰ ਉਹਨੇ ਸਰਦਾਰ ਸ਼ਾਮ ਸਿੰਘ ਦੀ ਲੋਥ ਨੂੰ ਲੈ ਕੇ ਜਾਣ ਦੀ ਆਗਿਆ ਦੇ ਦਿੱਤੀ ਸੀ ਸਰਦਾਰ ਸਾਹਮਦੇ ਸਬੰਧੀਆਂ ਨੂੰ ਉਹਨੇ ਕਿਹਾ ਕਿ ਕੋਈ ਹੋਰ ਮੁਰਦਾ ਕੋਈ ਵੀ ਨਾ ਲੈ ਕੇ ਜਾਵੇ ਸਰਗੋਸ਼ ਇੱਥੇ ਪੁੱਗ ਦਿਓ ਜਾਂ ਦਰਿਆ 'ਚ ਸੁੱਟ ਦਿਓ ਪਰ ਸਰਦਾਰ ਸ਼ਾਮ ਸਿੰਘ ạtਾਰੀ ਵਾਲੇ ਵਰਗੇ ਬਹਾਦਰ ਤੇ ਨਿਰਪੈ ਯੋਧੇ ਦਾ ਅੰਤਮ ਸਰਕਾਰ ਪੂਰੀ ਸ਼ਾਂਤ ਇੱਜ਼ਤ ਨਾਲ ਹੋਣਾ ਚਾਹੀਦਾ ਇਸੇ ਕਰਕੇ ਸਰਦਾਰ ਦੀ ਲੋਥ ਸਰਦਾਰ ਦੇ ਸਬੰਧੀਆਂ ਨੂੰ ਦੇ ਦਿੱਤੀ ਗਈ। ਅਖੀਰ ਤੇ ਇਸ ਜੰਗ ਦਾ ਇੱਕ ਚਸ਼ਮਦੀਤ ਗਵਾਹ ਦਾਸਾ ਕਿ ਗੋਰੇ ਸਾਡੇ ਸਾਹਮਣੇ ਚੀਜ਼ ਹੀ ਕੀ ਸੀ ਅਸੀਂ ਇਹਨਾਂ ਨੂੰ ਕੱਚਿਆਂ ਖਾ ਜਾਂਦੇ ਪਰ ਮਾਰਿਆ ਸਾਨੂੰ ਸਾਡੇ ਗਦਾਰਾਂ ਨੇ ਤੇ ਖਾਸਾ ਰਾਜ ਦੇ ਧੋਖੇਬਾਸ਼ ਦਿਲਦਾਰਾਂ ਨੇ ਭਾਵ ਗੋਰਿਆਂ ਨੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਨੂੰ ਸ਼ਾਇਦ ਚਿਰਾਂ ਦੇ ਡੀਕਤੇ ਪਏ ਸੀ ਜੰਗ ਹਿੰਦ ਪੰਜਾਬ ਦਾ ਹੁਣ ਲੱਗਾ ਦੋਵੇਂ ਬਾਦਸ਼ਾਹੀ ਫੌਜਾਂ ਭਾਰੀਆਂ ਨੇ ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾ ਮਾਰੀਆਂ ਨੇ ਸੁਣੇ ਆਦਮੀ ਗੋਲੀਆਂ ਨਾਲ ਲੁੱਡਣ ਹਾਥੀ ਟੋਂਦੇ ਸਣੇ ਅੰਬਾਰੀਆਂ ਨੇ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ